ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, YouTube Farmer channel ਤੇ ਸਵਾਗਤ ਹੈ ਤੁਹਾਡਾ ਸਭ ਦਾ। ਸੋ ਅੱਜ ਗੱਲ ਕਰਾਂਗੇ ਆਪਾਂ ਕਿ ਘਰੇਲੂ ਬਗੀਚੀ ਦੇ ਵਿੱਚ ਆਪਾਂ ਕਿਹੜੀ-ਕਿਹੜੀਆਂ ਸਬਜ਼ੀਆਂ ਦੀ ਬਿਜਾਈ ਕਰ ਸਕਦੇ ਹਾਂ। ਸਮਾਂ ਮਾਰਚ ਮਹੀਨੇ ਦੀ ਸ਼ੁਰੂਆਤ ਹੋ ਚੁੱਕੀ ਹੈ, ਤਾਂ ਅਜਿਹੇ ਦੇ ਵਿੱਚ ਵੀ ਕਿਹੜੀਆਂ-ਕਿਹੜੀਆਂ ਸਬਜ਼ੀਆਂ ਨੇ ਜਿਨ੍ਹਾਂ ਨੂੰ ਆਪਾਂ ਬੀਜ ਕੇ ਅਗਲੇ 5-4 ਮਹੀਨਿਆਂ ਤੱਕ ਆਪਣੀ ਘਰ ਦੀ ਸਬਜ਼ੀ ਤਿਆਰ ਕਰ ਸਕਦੇ ਹਾਂ। ਅਤੇ ਇਹਦੇ ਵਿੱਚ ਹਾਲਾਂਕਿ 15 ਫਰਵਰੀ ਦੀ ਜਿਹੜੀਆਂ ਗਰਮੀ ਰੁੱਤ ਦੀਆਂ ਸਬਜ਼ੀਆਂ ਨੇ ਉਹਨਾਂ ਦੀ ਬਿਜਾਈ ਸ਼ੁਰੂ ਹੋ ਜਾਂਦੀ ਹੈ, ਪਰ ਪਿਛਲੇ ਕੁਝ ਮੌਸਮ ਨਹੀਂ ਠੀਕ ਸੀ, ਸੋ ਜਿਹਦੇ ਕਰਕੇ ਕੁਝ ਆਪਣੇ ਕਿਸਾਨ ਵੀਰ ਜਾਂ ਫਿਰ ਆਪਣੇ ਜਿਹੜੇ ਵੀਰਾਂ ਨੇ ਘਰ ਦੀ ਬਗੀਚੀ ਦੇ ਵਿੱਚ ਸਬਜ਼ੀਆਂ ਘਰ ਦੇ ਲਈ ਤਿਆਰ ਕਰਨੀਆਂ, ਤਾਂ ਉਹਨਾਂ ਦੇ ਲਈ ਇਹ ਜਾਣਕਾਰੀ ਲੈ ਕੇ ਹਾਜ਼ਰ ਹਾਂ। ਪਹਿਲਾਂ ਆਪਾਂ ਬੇਲ ਜਾਤੀ ਦੀਆਂ ਸਬਜ਼ੀਆਂ ਗੱਲ ਕਰਾਂਗੇ, ਜਿਹਦੇ ਵਿੱਚ ਕੱਦੂ ਜਾਤੀ ਦੇ ਵਿੱਚ ਘਈਆ ਕੱਦੂ ਹੋ ਗਿਆ, ਚੱਪਣ ਕੱਦੂ ਹੋ ਗਿਆ, ਇਸ ਤੋਂ ਇਲਾਵਾ ਆਪਣੀਆਂ ਅੱਲਾਂ ਹੋ ਗਈਆਂ ਜਿਹਨੂੰ ਲੌਕੀ ਕਹਿੰਦੇ ਨੇ, ਅਤੇ ਕਚਰਿੰਡੇ ਹੋ ਗਏ, ਕਰੇਲੇ ਹੋ ਗਏ। ਸੋ ਇਹ ਅਜਿਹੀਆਂ ਬੇਲਾਂ ਨੇ ਜਿਹੜੀਆਂ ਨੂੰ ਆਪਾਂ ਕਿਸੇ ਦਰੱਖਤ ਦੇ ਉੱਪਰ ਚੜ੍ਹਾ ਸਕਦੇ ਹਾਂ, ਜਿਹਦੇ ਵਿੱਚ ਹਾਲਾਂਕਿ ਜਿਹੜਾ ਚੱਪਣ ਕੱਦੂ ਆ ਉਹ ਛੋਟੇ ਛੋਟੇ ਟੋਇਆਂ ਦੇ ਵਿੱਚ ਵੀ ਲਗਾਇਆ ਜਾ ਸਕਦਾ, ਕਿਉਂਕਿ ਉਸ ਦੀ ਵੇਲ ਜ਼ਿਆਦਾ ਵੱਧਦੀ ਨਹੀਂ ਹੁੰਦੀ ਹੈ। ਇਸ ਤੋਂ ਇਲਾਵਾ ਆਪਾਂ ਤੋਰੀ, ਕਚਰਿੰਡਾ ਵਗੈਰਾ, ਕਰੇਲਾ ਹੋ ਗਿਆ ਜਾਂ ਅੱਲਾਂ ਹੋ ਗਈਆਂ, ਲੌਕੀ, ਸੋ ਇਹਨਾਂ ਨੂੰ ਕਿਸੇ ਆਪਾਂ ਘਰ ਦੇ ਵਿੱਚ ਦਰੱਖਤ ਦੇ ਆਲੇ ਦੁਆਲੇ ਬੀਜ ਸਕਦੇ ਹਾਂ ਅਤੇ ਇਹਨੂੰ ਆਪਾਂ ਦਰੱਖਤ ਉੱਪਰ ਚੜ੍ਹਾ ਕੇ ਵਧੀਆ ਇਹਨਾਂ ਦੀ ਪੈਦਾਵਾਰ ਲੈ ਸਕਦੇ ਹਾਂ। ਜੇਕਰ ਇੱਕ ਕਿਸਮ ਦੇ ਦੋ ਤਿੰਨ ਕੁ ਜਿਹੜੀਆਂ ਬੇਲਾਂ ਵੀ ਆਪਣੀਆਂ ਕਾਮਯਾਬ ਹੋ ਜਾਂਦੀਆਂ ਨੇ, ਤਾਂ ਆਪਾਂ ਅਗਲੇ 3 ਤੋਂ 4-5 ਮਹੀਨਿਆਂ ਤੱਕ ਵਧੀਆ ਸਬਜ਼ੀ ਲੈ ਸਕਦੇ ਹਾਂ। ਸੋ ਇਹ ਹੋ ਗਈਆਂ ਕੱਦੂ ਜਾਤੀ ਦੀਆਂ ਸਬਜ਼ੀਆਂ। ਇਸ ਤੋਂ ਇਲਾਵਾ ਆਪਾਂ ਹੋਰ ਗੱਲ ਕਰੀਏ ਤਾਂ ਆਪਾਂ ਸ਼ਿਮਲਾ ਮਿਰਚ ਦੇ 5-7 ਬੂਟੇ ਲਗਾ ਸਕਦੇ ਹਾਂ ਆਪਣੇ ਘਰ ਦੇ ਲਈ। ਜੇਕਰ ਘਰ ਦੇ 5-4 ਮੈਂਬਰ ਨੇ ਤਾਂ ਉਹਨਾਂ ਲਈ 5-7 ਲੱਗੇ ਹੋਏ ਸ਼ਿਮਲਾ ਮਿਰਚ ਦੇ ਬੂਟੇ ਕਾਫੀ ਹੁੰਦੇ ਨੇ, ਜਿਹੜੇ ਕਿ ਵਧੀਆ ਸਬਜ਼ੀ ਦੇਈ ਜਾਂਦੇ ਨੇ। ਇਸ ਤੋਂ ਇਲਾਵਾ ਆਪਾਂ 5-4 ਬੂਟੇ ਬੈਂਗਣੀ ਦੇ, ਬਤਾਊਂ ਦੇ ਲਾ ਸਕਦੇ ਹਾਂ ਅਤੇ ਇਹ ਵੀ ਆਪਾਂ ਨੂੰ ਵਧੀਆ ਸਬਜ਼ੀ ਦਿੰਦੇ ਰਹਿੰਦੇ ਨੇ। ਇਸ ਤੋਂ ਇਲਾਵਾ ਗੋਭੀ ਦੀ ਪਨੀਰੀ ਵੀ ਮਿਲ ਜਾਂਦੀ ਹੈ, ਇਹਨਾਂ ਦਿਨਾਂ ਵਿੱਚ ਗੋਭੀ ਦੀ ਬਿਜਾਈ ਕੀਤੀ ਜਾ ਸਕਦੀ ਹੈ। ਜੇਕਰ 10-12 ਬੂਟੇ ਗੋਭੀ ਦੇ ਲਗਾਏ ਜਾਣ ਤਾਂ ਉਹ ਵੀ ਆਪਾਂ ਨੂੰ 2-4 ਵਾਰ ਵਧੀਆ ਸਬਜ਼ੀ ਬਣਵਾ ਸਕਦੇ ਨੇ। ਇਸ ਤੋਂ ਇਲਾਵਾ ਧਨੀਆ, ਪਾਲਕ ਹਾੜੂ ਰੂਪ ਵਿੱਚ ਉਪਲਬਧ ਨੇ, ਜਿਹੜੇ ਕਿ ਆਪਾਂ ਇਹ ਇਹਨਾਂ ਦਿਨਾਂ ਵਿੱਚ ਇਹਨਾਂ ਦੀ ਬਿਜਾਈ ਕਰਕੇ ਅਗਲੇ ਆਪਾਂ 2-3 ਮਹੀਨਿਆਂ ਤੱਕ ਵਧੀਆ ਪਾਲਕ ਅਤੇ ਧਨੀਆ ਇਸ ਤੋਂ ਆਪਣਾ ਸਬਜ਼ੀਆਂ ਦੇ ਵਿੱਚ ਵਰਤ ਸਕਦੇ ਹਾਂ। ਹਾਲਾਂਕਿ ਜ਼ਰੂਰਤ ਹੁੰਦੀ ਹੈ ਥੋੜ੍ਹੀ ਜਿਹੀ ਕਿ ਆਪਣਾ ਜਿਹੜਾ ਧਨੀਆ ਹੈ, ਪਾਲਕ ਹੈ, ਇਹਨੂੰ ਜੇਕਰ ਆਪਾਂ ਹਲਕੀ ਜਿਹਾ ਵੱਟਾ ਬਣਾ ਕੇ ਉਸਦੇ ਉੱਪਰ ਲਗਾਇਆ ਜਾਵੇ ਤਾਂ ਜ਼ਿਆਦਾ ਵਧੀਆ ਰਹਿੰਦਾ ਹੈ ਅਤੇ ਇਹ ਵਧੀਆ ਜਮਾ ਹੋ ਜਾਂਦਾ ਅਤੇ ਲਗਭਗ 90-95% ਜਿਹੜਾ ਦਾਣਿਆਂ ਦਾ ਜਮਾ ਉਹ ਹੋ ਜਾਂਦਾ ਹੈ। ਇਸ ਤੋਂ ਇਲਾਵਾ ਇਹਨਾਂ ਆਪਣੇ ਧਨੀਆ ਪਾਲਕ ਨੂੰ ਆਪਾਂ ਗਮਲਿਆਂ ਦੇ ਵਿੱਚ ਵੀ ਲਗਾ ਸਕਦੇ ਹਾਂ। ਜਿਹੜੇ ਕਿ ਆਪਣੇ ਵੀਰਾਂ ਕੋਲ ਜ਼ਮੀਨ ਉਪਲਬਧ ਨਹੀਂ ਹੈਗੀ, ਉਹਨਾਂ ਨੇ ਆਪਣੇ ਘਰਾਂ ਦੇ ਵਿੱਚ ਅਜਿਹੇ ਆਪਣੇ ਘਰ ਦੀ ਸਬਜ਼ੀ ਭਾਜੀ ਲਈ ਧਨੀਆ ਪਾਲਕ ਬੀਜਣਾ ਹੈ ਤਾਂ ਉਹ 2-4 ਗਮਲਿਆਂ ਦੇ ਵਿੱਚ ਵੀ ਦਾਣੇ ਖਿਲਾਰ ਕੇ ਉਹਦੇ ਉੱਪਰ ਹਲਕੀ ਜਿਹੀ ਮਿੱਟੀ ਦਾ ਛਿੱਟਾ ਮਾਰ ਕੇ ਹਲਕਾ ਹਲਕਾ ਪਾਣੀ ਲਗਾ ਦੇਣਾ ਚਾਹੀਦਾ ਹੈ। ਫੁਆਰੇ ਦੇ ਨਾਲ ਪਾਣੀ ਲਗਾ ਸਕਦੇ ਨੇ ਉਹਨੂੰ, ਅਤੇ ਥੋੜ੍ਹੀ ਜਿਹੀ ਨਮੀ ਹਾਲੇ ਜ਼ਰੂਰੀ ਬਰਕਰਾਰ ਰੱਖਣੀ ਚਾਹੀਦੀ ਹੈ ਗਮਲਿਆਂ ਦੇ ਵਿੱਚ ਜੇਕਰ ਕੋਈ ਸਬਜ਼ੀ ਦੀ ਕਾਸ਼ਤ ਕਰਨੀ ਹੈ। ਇਸ ਤੋਂ ਇਲਾਵਾ ਬਾਜ਼ਾਰ ਤੋਂ ਵੱਡੇ ਗਮਲੇ ਵੀ ਮਿਲ ਜਾਂਦੇ ਨੇ, ਜਿਨ੍ਹਾਂ ਦੇ ਵਿੱਚ ਆਪਾਂ ਬੇਲਾਂ ਵਗੈਰਾ, ਚੱਪਣ ਕੱਦੂ ਜਾਂ ਘਈਆ, ਤੋਰੀਆਂ ਅਜਿਹੀਆਂ ਬੇਲਾਂ ਨੂੰ ਲਗਾ ਸਕਦੇ ਹਾਂ। ਅਤੇ ਪਰ ਇਹ ਵੀ ਧਿਆਨ ਰੱਖਣ ਦੀ ਜ਼ਰੂਰ ਹੈ ਕਿ ਇਹਨਾਂ ਆਪਣੇ ਗਮਲਿਆਂ ਵਿੱਚ ਜੋ ਆਪਾਂ ਬੇਲਾਂ ਜਾਂ ਸਬਜ਼ੀਆਂ ਕੋਈ ਵੀ ਪੌਦੇ ਲਗਾਉਂਦੇ ਹਾਂ, ਉਹਨੂੰ ਪਾਣੀ ਦਾ ਥੋੜ੍ਹਾ ਜਿਹਾ ਆਉਂਦੇ ਦਿਨਾਂ ਵਿੱਚ ਧਿਆਨ ਦੇਣ ਯੋਗ ਹੁੰਦਾ ਹੈ, ਕਿਉਂਕਿ ਇਹਨਾਂ ਗਮਲਿਆਂ ਵਿੱਚ ਪਾਣੀ ਜਲਦੀ ਸੋਖਿਆ ਜਾਂਦਾ ਹੈ ਅਤੇ ਫਸਲਾਂ ਜਿਹੜੀ ਆਪਣੀ ਕੋਈ ਵੀ ਆ ਸਬਜ਼ੀ ਹੈ, ਉਹ ਜ਼ਿਆਦਾ ਵਿਕਾਸ ਨਹੀਂ ਕਰ ਪਾਉਂਦੀ। ਇਸ ਕਰਕੇ ਇਹਦੇ ਵਿੱਚ ਖਾਸ ਧਿਆਨ ਰੱਖਣ ਦੀ ਲੋੜ ਹੈ। ਇਸ ਤੋਂ ਇਲਾਵਾ ਆਪਾਂ 5-7 ਮਹੀਨੇ ਪੁਰਾਣੀ ਗਲੀ ਸੜੀ ਰੂੜੀ ਆ ਜਿਹੜੀ, ਉਹ ਵੀ ਆਪਾਂ ਇੱਕ ਅੱਧਾ ਕਿੱਲੋ ਗਮਲੇ ਦੇ ਵਿੱਚ ਜਾਂ ਹਰ ਇੱਕ ਬੂਟੇ ਦੀ ਜੜ੍ਹਾਂ ਦੇ ਵਿੱਚ ਪਾ ਸਕਦੇ ਹਾਂ, ਚਾਹੇ ਉਹ ਆਪਾਂ ਜ਼ਮੀਨ ਵਿੱਚ ਕਰੀਏ ਬਿਜਾਈ ਜਾਂ ਗਮਲਿਆਂ ਦੇ ਵਿੱਚ। ਇਹਦੇ ਨਾਲ ਜਿਹੜੀ ਆਪਣੀ ਬੇਲ ਹੈ, ਕੋਈ ਵੀ ਸਬਜ਼ੀ ਹੈ, ਉਹ ਬੜੀ ਜਲਦੀ ਅਤੇ ਤੇਜ਼ੀ ਨਾਲ ਗਰੋਥ ਕਰਦੀ ਹੈ। ਅਤੇ ਬਾਕੀ ਆਪਾਂ ਇਹਨਾਂ ਖਾਦਾਂ ਤੋਂ ਰਹਿਤ, ਹੋਰ ਜਿਹੜੀਆਂ ਰਸਾਇਣਿਕ ਖਾਦਾਂ ਨੇ ਉਹਨਾਂ ਤੋਂ ਰਹਿਤ ਫਸਲ ਤਿਆਰ ਕਰਾਂਗੇ, ਜਿਹੜੀ ਕਿ ਆਪਣੇ ਪਰਿਵਾਰ ਦੀ ਸਿਹਤ ਲਈ ਚੰਗੀ ਰਹੇਗੀ। ਇਸ ਤੋਂ ਇਲਾਵਾ 2-4 ਬੂਟੇ ਹਰੀਆਂ ਮਿਰਚਾਂ ਦੇ ਲਗਾਏ ਜਾ ਸਕਦੇ ਨੇ, ਜਿਹੜੇ ਕਿ ਆਪਣੇ ਘਰੇਲੂ ਦਾਲ ਸਬਜ਼ੀ ਦੇ ਵਿੱਚ ਕੰਮ ਆਉਂਦੇ ਨੇ। 2-4 ਬੂਟੇ ਲੱਗੇ ਹਰੀਆਂ ਮਿਰਚਾਂ ਦੇ ਵਧੀਆ ਨਸਲ ਦੀਆਂ ਦੇ ਤਾਂ ਬਹੁਤ ਜ਼ਿਆਦਾ ਚੰਗਾ ਜਿਹੜਾ ਉਤਪਾਦਨ ਦਿੰਦੀਆਂ ਰਹਿੰਦੀਆਂ ਨੇ। ਅਤੇ ਇੱਕ ਮਿਰਚ ਦਾ ਬੂਟਾ ਵੀ ਅੱਜ ਕੱਲ੍ਹ ਅਜਿਹੀਆਂ ਕਿਸਮਾਂ ਉਪਲਬਧ ਨੇ ਕਿ ਇੱਕ ਦੋ ਬੂਟੇ ਜੇਕਰ ਘਰ ਦੇ ਵਿੱਚ ਲੱਗੇ ਹੋਣ ਤਾਂ ਅਗਲੇ 4-5 ਮਹੀਨਿਆਂ ਤੱਕ ਇੱਕ ਪਰਿਵਾਰ ਦੇ ਲਈ ਮਿਰਚਾਂ ਖਤਮ ਨਹੀਂ ਹੁੰਦੀਆਂ। ਇਸ ਤੋਂ ਇਲਾਵਾ ਆਪਾਂ ਗੱਲ ਕਰੀਏ ਸਲਾਦ ਦੀ ਤਾਂ ਆਪਾਂ ਖੀਰਾ ਅਤੇ ਕੱਕੜੀ ਮੁੱਖ ਸਲਾਦ ਹੈ ਜਿਹੜਾ ਇਹਨਾਂ ਦਿਨਾਂ ਵਿੱਚ ਬੇਲਾਂ ਲਗਾਈਆਂ ਜਾ ਸਕਦੀਆਂ ਨੇ। ਇਹਨਾਂ ਦੀ ਵੀ ਜੇਕਰ 5-5 4-4 ਬੇਲਾਂ ਲਗਾਈਆਂ ਜਾਣ ਤਾਂ ਵਧੀਆ ਪਰਿਵਾਰ ਲਈ ਜਿਹੜਾ ਸਲਾਦ ਆ ਉਹ ਲਗਾਤਾਰ ਅਗਲੇ 3-4 ਮਹੀਨਿਆਂ ਤੱਕ ਮਿਲਦਾ ਰਹਿੰਦਾ ਹੈ। ਸੋ ਇਹ ਮੁੱਖ ਸਬਜ਼ੀਆਂ ਨੇ ਜਿਨ੍ਹਾਂ ਦੀ ਆਪਾਂ ਕਾਸ਼ਤ ਕਰ ਸਕਦੇ ਹਾਂ ਆਪਣੇ ਘਰ ਦੇ ਘਰੇਲੂ ਬਗੀਚੀ ਦੇ ਵਿੱਚ, ਆਪਣੇ ਘਰ ਪਰਿਵਾਰ ਦੇ ਲਈ ਸਬਜ਼ੀ ਭਾਜੀ ਦੇ ਲਈ। ਅਤੇ ਇਹਨਾਂ ਦੀ ਸਮੇਂ ਦੀ ਗੱਲ ਕਰੀਏ ਤਾਂ ਇਹਨਾਂ ਦਾ ਸਮਾਂ 15 ਫਰਵਰੀ ਤੋਂ ਲੈ ਕੇ ਲਗਭਗ 31 ਮਾਰਚ ਤੱਕ ਦਾ ਸਮਾਂ ਜਿਹੜਾ ਕਾਫੀ ਜ਼ਿਆਦਾ ਅਨੁਕੂਲ ਹੈ। ਸੋ ਇਸ ਸਮੇਂ ਦੇ ਵਿੱਚ ਇਹਨਾਂ ਦੀ ਕਾਸ਼ਤ ਕੀਤੀ ਜਾ ਸਕਦੀ ਹੈ। ਅਤੇ ਜੇਕਰ ਆਪਾਂ ਦੁਬਾਰਾ ਫਿਰ ਬਿਜਾਈ ਕਰਨੀ ਹੈ, ਜੇਕਰ ਆਪਣੀ ਬੇਲਾਂ ਫਲ ਦੇਣੋਂ ਹਟ ਗਈਆਂ, ਤਾਂ ਆਪਾਂ ਅਗਲੇ ਫਿਰ ਮਾਰਚ ਤੋਂ ਬਾਅਦ ਅਪ੍ਰੈਲ ਮਹੀਨੇ, ਮਈ ਦੇ ਵਿੱਚ ਜਦ ਵੀ ਇਹਨਾਂ ਬੇਲਾਂ ਦੀ ਕਾਸ਼ਤ ਕਰ ਸਕਦੇ ਹਾਂ, ਕਿਉਂਕਿ ਇਹ ਗਰਮੀ ਦੀਆਂ ਬੇਲਾਂ ਨੇ, ਇਹਨਾਂ ਨੂੰ ਆਪਾਂ ਮਾਰਚ, ਅਪ੍ਰੈਲ, ਮਈ ਤੱਕ ਲਗਾ ਸਕਦੇ ਹਾਂ। ਅਤੇ ਇਸ ਦੇ ਨਾਲ ਹੀ ਇੱਕ ਦਾਣੇਦਾਰ ਫਸਲ ਜਿਹੜੀ ਭਿੰਡੀ, ਭਿੰਡੀ ਦੀ ਵੀ ਆਪਾਂ ਵਰਤੋਂ ਕਰ ਸਕਦੇ ਹਾਂ। ਭਿੰਡੀ ਦਾ ਲਗਭਗ ਕੁਝ 20-30 ਗ੍ਰਾਮ ਬੀਜ ਲੈ ਕੇ, ਕਿਉਂਕਿ ਇਹ ਛੋਟੀਆਂ ਪੈਕਾਂ ਦੇ ਵਿੱਚ ਮਿਲ ਜਾਂਦਾ ਹੈ, ਜੇਕਰ ਆਪਾਂ 5-7 ਲਾਈਨਾਂ ਇਹਦੀਆਂ ਵੀ ਲਗਾ ਲੈਂਦੇ ਹਾਂ ਤਾਂ ਇਹ ਵੀ ਆਪਾਂ ਨੂੰ ਵਧੀਆ ਸਬਜ਼ੀ ਭਾਜੀ ਹੈ ਜਿਹੜੀ ਅਗਲੇ 2-3 ਮਹੀਨਿਆਂ ਤੱਕ ਦਿੰਦੀ ਰਹਿੰਦੀ ਹੈ। ਸੋ ਇਸੇ ਤਰ੍ਹਾਂ ਦੀਆਂ ਹੋਰ ਵੀ ਕੁਝ ਫਸਲਾਂ ਨੇ ਜਿਨ੍ਹਾਂ ਦੀ ਸਬਜ਼ੀ ਭਾਜੀ ਦੀਆਂ, ਜਿਨ੍ਹਾਂ ਨੂੰ ਆਪਾਂ ਵਰਤ ਕੇ ਆਪਣੇ ਘਰ ਦੇ ਲਈ ਸਬਜ਼ੀ ਅਗਲੇ 5-4 ਮਹੀਨਿਆਂ ਤੱਕ ਤਿਆਰ ਕਰਦੇ ਰਹਿ ਸਕਦੇ ਹਾਂ।